ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਜਿਵੇਂ ਆਪ ਜੀ ਜਾਣਦੇ ਹੋ ਕਿ ਅੱਜ ਆਪਾਂ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਇਕੱਠੇ ਹੋਏ ਹਾਂ ਤੇ ਬੀਤੇ ਤਿੰਨ ਹਫ਼ਤਿਆਂ ਤੋਂ ਆਪਾਂ ਤੀਜੇ ਘੱਲੂਘਾਰੇ ਬਾਰੇ ਵੀ ਵਿਚਾਰ ਕਰ ਰਹੇ ਹਾਂ। ਦੋ ਹਫ਼ਤੇ ਪਹਿਲਾਂ ਬੱਚਿਆਂ ਨੇ ਜੂਨ ਇੱਕ ਤੋਂ ਲੈ ਕੇ ਤਿੰਨ ਤਰੀਕ ਤੱਕ ਕੀ ਹੋਇਆ ਉਸ ਬਾਰੇ ਗੱਲ ਕੀਤੀ। ਬੀਤੇ ਹਫ਼ਤੇ ਆਪਾਂ ਨੇ ਚਾਰ ਤੋਂ ਲੈ ਕੇ ਛੇ ਤੱਕ ਕੀ ਹੋਇਆ ਉਸ ਬਾਰੇ ਗੱਲ ਕੀਤੀ। ਉਸ ਦਿਨ ਸੰਤਾਂ ਦੀ ਸ਼ਹੀਦੀ ਹੋ ਜਾਂਦੀ ਹੈ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਅਨੇਕਾਂ ਜਿਹੜੇ ਹੋਰ ਸਿੰਘ ਸਿੰਘਣੀਆਂ ਸੀ ਉਹ ਸ਼ਹੀਦ ਹੋ ਜਾਂਦੇ ਨੇ। ਉਹ ਤੋਂ ਬਾਅਦ ਸੱਤ ਤੇ ਅੱਠ ਤਰੀਕ ਨੂੰ ਵੀ ਜਿਹੜੀ ਹੈ ਲੜਾਈ ਜਾਰੀ ਰਹਿੰਦੀ ਹੈ, ਬਹੁਤ ਜ਼ਿਆਦਾ ਨਹੀਂ ਪਰ ਕੁਛ ਝੜਪਾਂ ਹੁੰਦੀਆਂ ਨੇ। ਸੋ ਉਹਨਾਂ ਬਾਰੇ ਕੀ ਕੀ ਸੀਗਾ, ਸੱਤ ਤੇ ਅੱਠ ਤਰੀਕ ਨੂੰ ਕੀ ਵਾਪਰਿਆ, ਉਹਦੇ ਬਾਰੇ ਬੱਚਾ ਤੁਹਾਨੂੰ ਅਨੰਤਵੀਰ ਸਿੰਘ ਜੀ ਦੱਸਣਗੇ। ਉਸ ਤੋਂ ਇਲਾਵਾ ਕੁਛ ਬੱਚਿਆਂ ਨੇ ਕਵਿਤਾਵਾਂ ਤਿਆਰ ਕੀਤੀਆਂ ਨੇ, ਬੱਚੇ ਤੁਹਾਨੂੰ ਨਾਲ ਦੱਸਿਆ ਕਿ ਕਿਹੜੇ ਕਿਹੜੇ ਬੱਚੇ ਨੇ ਕਦੋਂ ਆਉਣਾ ਵਾ। ਕੁਛ ਬੱਚਿਆਂ ਨੇ ਉਸ ਮੌਕੇ ਬਾਰੇ ਜਿਹੜੇ ਸਵਾਲ ਜਵਾਬ ਨੇ ਉਹ ਤਿਆਰ ਕੀਤੇ ਨੇ, ਉਹਨਾਂ ਬਾਰੇ ਦੱਸਣਗੇ। ਸੋ ਮੈਂ ਆਪਾਂ ਗੱਲ ਇਹ ਤੋਂ ਪਹਿਲਾਂ ਕਿ ਆਪਾਂ ਸਪੀਚ ਸ਼ੁਰੂ ਕਰੀਏ, ਇੱਕ ਆਪ ਜੀ ਨੂੰ ਬੇਨਤੀ ਕਰਨੀ ਸੀ ਕਿ ਆਪਣੇ ਕੋਲ ਸਿਰਫ ਇੱਕ ਘੰਟਾ ਹੁੰਦਾ ਹਫ਼ਤੇ ਬਾਅਦ ਜਦੋਂ ਆਪਾਂ ਇੱਥੇ ਸਾਰੇ ਇਕੱਠੇ ਹੁੰਦੇ ਹਾਂ। ਅਤੇ ਖਾਸ ਤੌਰ 'ਤੇ ਮੈਂ ਮਾਵਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਬੱਚੇ ਹੈ ਉਹ ਆਮ ਤੌਰ 'ਤੇ ਬਾਹਰ ਜਾਂ ਤਾਂ ਫੋਨ ਲਈ ਬੈਠੇ ਹੁੰਦੇ ਹੈ, ਜਾਂ ਜੇ ਅੰਦਰ ਵੀ ਬੈਠੇ ਆ ਤਾਂ ਉਹਨਾਂ ਕੋਲ ਫੋਨ ਹੁੰਦੇ ਹੈ। ਦੇਖੋ ਭਾਈ, ਜੇ ਤਾਂ ਸਾਡੇ ਕੋਲ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਜੋੜਨਾ ਤਾਂ ਮਿਹਨਤ ਕਰਨੀ ਪਊਗੀ। ਦੁਨੀਆ 'ਤੇ ਕੋਈ ਕੰਮ ਇਹੋ ਜਿਹਾ ਨਹੀਂ ਕਿ ਜਿਹੜਾ ਬਿਨਾਂ ਮਿਹਨਤ ਤੋਂ ਹੁੰਦਾ ਹੋਵੇ, ਅਤੇ ਖਾਸ ਤੌਰ 'ਤੇ ਜਿਹੜਾ ਉਚਾਈ ਵੱਲ ਨੂੰ ਜਾਂਦਾ ਹੋਵੇ। ਹਾਂ, ਨਿਮਾਣ ਵੱਲ ਨੂੰ ਜਾਣਾ ਵਾ, ਉਹਦੇ ਲਈ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ। ਬੱਚਿਆਂ ਨੂੰ ਪੁੱਠੇ ਪਾਸੇ ਲਾਉਣਾ, ਤੁਹਾਨੂੰ ਖੁਦ ਮਿਹਨਤ ਨਹੀਂ ਕਰਨੀ ਪਊਗੀ, ਆਪਣੇ ਆਪ ਚਲੇ ਜਾਣਗੇ। ਪਰ ਜਦੋਂ ਤੁਸੀਂ ਕਿਸੇ ਨੂੰ ਉੱਪਰ ਚਾੜ੍ਹਨਾ ਤਾਂ ਬਹੁਤ ਜ਼ਿਆਦਾ ਸਖਤ ਮਿਹਨਤ ਦੀ ਲੋੜ ਹੈ। ਸਾਡੇ ਕੋਲ ਸਿਰਫ ਇੱਕ ਘੰਟਾ ਹੁੰਦਾ, ਜਦੋਂ ਬੱਚੇ ਘੱਟੋ ਘੱਟ ਜੇ ਉਹਨਾਂ ਨੂੰ ਸਮਝ ਨਹੀਂ ਜ਼ਿਆਦਾ ਆਊ ਤਾਂ ਇੱਕ ਮਾਹੌਲ ਤਾਂ ਉਹਨਾਂ ਦੇ ਮਨ 'ਚ ਬਣੂਗਾ। ਸੋ ਜਦੋਂ ਭਾਈ ਸਾਹਿਬ ਨੇ ਕੀਰਤਨ ਕਰਦੇ ਨੇ ਜਾਂ ਜਦੋਂ ਇੱਥੇ ਵਿਚਾਰਾਂ ਹੁੰਦੀਆਂ ਨੇ, ਜਿਹੜਾ ਦਰਬਾਰ ਸਾਹਿਬ ਦਾ ਸਮਾਂ, ਗੁਰੂ ਸਾਹਿਬ ਜੀ ਦੀ ਜਦੋਂ ਆਪਾਂ ਆ ਕੇ ਹਜ਼ੂਰੀ 'ਚ ਬੈਠਣਾ ਵਾ, ਅਸੀਂ ਇੱਥੇ ਆਉਂਦੇ ਹੀ ਇਸ ਕੰਮ ਲਈ ਆ। ਸੋ ਇਹ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਬਾਹਰ ਖੇਡਣ ਤੋਂ ਹਟਾਵੋ। ਇੱਥੇ ਬੈਠਣਗੇ ਤਾਂ ਬੱਚੇ ਕੁਝ ਜ਼ਰੂਰ ਸਿੱਖਣਗੇ, ਘੱਟੋ ਘੱਟ ਉਹਨਾਂ ਨੂੰ ਸਤਿਕਾਰ ਪੈਦਾ ਹੋਊ ਕਿ ਅਸੀਂ ਕਿਸ ਲਈ ਆਏ ਹਾਂ ਗੁਰੂ ਸਾਹਿਬ ਦੇ ਕੋਲ, ਅਸੀਂ ਦਰਬਾਰ ਸਾਹਿਬ 'ਚ ਬੈਠਣਾ ਹੈ। ਦੂਜੀ ਗੱਲ ਇਹ ਹੈ ਕਿ ਜਿਹੜੀ ਦਰਬਾਰ ਸਾਹਿਬ ਦੀ ਸ਼ਾਨ ਹੈ ਉਹ ਵੀ ਇਸ ਵਿੱਚ ਹੀ ਹੈ। ਸਾਡੇ ਕੋਲ ਸਭ ਤੋਂ ਜਿਹੜੀ ਮਹਾਨ ਹਸਤੀ ਆ ਉਹ ਕੋਲ ਹੋਣ ਤੇ ਅਸੀਂ ਉਹਨਾਂ ਦੇ ਕੋਲ ਨਾ ਹੋਈਏ, ਇਹ ਗੱਲ ਸਾਨੂੰ ਸ਼ੋਭਾ ਨਹੀਂ ਦਿੰਦੀ। ਸਾਡੇ ਘਰੇ ਕੋਈ ਖਾਸ ਮਹਿਮਾਨ ਆਇਆ ਹੋਵੇ, ਅਸੀਂ ਸਾਰੇ ਉਸਦੇ ਆਲੇ ਦੁਆਲੇ ਹੋ ਕੇ ਬਹਿੰਦੇ ਹਾਂ। ਕੋਈ ਨਿੱਕਾ ਮੋਟਾ ਅਫਸਰ ਆਇਆ ਹੋਵੇ ਤਾਂ ਸਾਰਾ ਟੱਬਰ ਕੀ ਆਂਢੀ ਗੁਆਂਢੀ ਉਹਦੇ ਆਲੇ ਦੁਆਲੇ ਹੋ ਕੇ ਬਹਿੰਦੇ ਆ।
ਪਰ ਜਿੱਥੇ ਜਿਹੜੀ ਦੁਨੀਆ ਦਾ ਦੀਨ ਦਾਤਾ, ਜਿਨ੍ਹਾਂ ਕੋਲ ਆ ਕੇ ਅਸੀਂ ਅਰਦਾਸ ਕਰਨੀ ਆ, ਅਸੀਂ ਉਹਨਾਂ ਦੇ ਕੋਲ ਹੀ ਜਦੋਂ ਆਉਂਦੇ ਆ ਤਾਂ ਅਸੀਂ ਖੁਦ ਹੀ ਉਹਦੇ ਲਈ ਕੋਈ ਐਫਰਟ ਨਹੀਂ ਕਰਦੇ। ਜਿਹੜਾ ਸਾਡੇ ਕੋਲ ਇੱਕ ਘੰਟਾ ਵੀ ਹੈ, ਅਸੀਂ ਉਹ ਵੀ ਬੱਚੇ ਨੂੰ ਗੁਰੂ ਸਾਹਿਬ ਦੇ ਨਾਲ ਜੋੜ ਨਹੀਂ ਪਾਉਂਦੇ। ਮੈਂ ਇੱਕ ਕ੍ਰਿਸਚੀਅਨ ਬੀਬੀ ਮੇਰੇ ਕੋਲ ਕੰਮ ਕਰਦੀ ਸੀ, ਜੋ ਉਹਨੇ ਦੱਸਿਆ, ਮੇਰਾ ਖਿਆਲ ਅਸੀਂ ਕਦੇ ਕਦੇ ਵੀ ਨਹੀਂ ਉਸ ਤਰ੍ਹਾਂ ਕੀਤਾ ਹੋਣਾ। ਉਹਨਾਂ ਦੇ ਹਫਤੇ ਦੇ ਵਿੱਚ ਦੋ ਦਿਨ ਸੈਸ਼ਨ ਹੁੰਦਾ ਸੀ ਅਤੇ ਉਹ ਕਹਿੰਦੀ ਚਾਰ ਘੰਟੇ ਲੱਗਦਾ। ਇੱਕ ਬੁੱਧਵਾਰ ਹੁੰਦਾ ਸੀ, ਇੱਕ ਸ਼ਨੀਵਾਰ, ਅਤੇ ਚਾਰ ਘੰਟੇ ਉਹਨਾਂ ਨੂੰ ਕੋਈ ਉੱਥੇ ਫੂਡ ਨਹੀਂ ਪ੍ਰੋਵਾਈਡ ਕੀਤਾ ਜਾਂਦਾ, ਜਿਵੇਂ ਸਾਡੇ ਕੋਲ ਹੁੰਦਾ ਸੀ ਤਾਂ ਪਹਿਲਾਂ ਲੰਗਰ 'ਚ ਘੰਟਾ ਲਾਉਂਦੇ ਹਾਂ, ਫਿਰ ਅਸੀਂ ਬਾਅਦ 'ਚ ਦੇਖਦੇ ਹਾਂ ਕਿ ਹੁਣ ਆ ਕੇ ਬੈਠੀਏ, ਫਿਰ ਸਾਨੂੰ ਦੁਬਾਰਾ ਖਾਣ ਦਾ ਫਿਕਰ ਪੈ ਜਾਂਦਾ। ਉਹ ਕਹਿੰਦੇ ਅਸੀਂ ਜਾਂਦੇ ਹਾਂ, ਉਹਨਾਂ ਦਾ ਪ੍ਰੋਪਰ ਜੋ ਸਕੈਜੂਲ ਬਣਿਆ ਹੈ ਉਹਨਾਂ ਦੀ ਉਸ ਹਿਸਾਬ ਨਾਲ ਉਹਨਾਂ ਨੇ ਜੋ ਪਹਿਲਾਂ ਪੜ੍ਹਿਆ ਜਾਂਦਾ, ਫਿਰ ਉਹਦੇ ਅਰਥ ਸਮਝਾਏ ਜਾਂਦੇ ਨੇ, ਫਿਰ ਉਹ ਤੋਂ ਬਾਅਦ ਜਿਵੇਂ ਅਸੀਂ ਆਪਾਂ ਕੀਰਤਨ ਕਰਦੇ ਹਾਂ, ਉਹ ਉਹ Song ਗਾਉਂਦੇ ਆ ਉੱਦਾਂ ਦੇ ਉਹਨਾਂ ਦੀ ਉਸ ਚੀਜ਼ ਦੀ ਤਿਆਰੀ ਹੁੰਦੀ ਸੀਗੀ। ਬੁੱਧਵਾਰ ਨੂੰ ਉਹ ਤਿਆਰੀ ਕਰਦੇ ਸੀ, ਐਤਵਾਰ ਨੂੰ ਉਹਦੀ ਡਿਲੀਵਰੀ ਹੁੰਦੀ ਸੀ ਅਤੇ ਨਵਾਂ ਜਿਹੜਾ ਸੀਗਾ ਉਹ ਸਿੱਖਿਆ ਜਾਂਦਾ ਸੀ। ਅਤੇ ਜੇਕਰ ਅਸੀਂ ਇੰਨਾ ਨਹੀਂ ਕਰ ਸਕਦੇ, ਘੱਟੋ ਘੱਟ ਵੈਸੇ ਸਾਨੂੰ ਉਹ ਤੋਂ ਵੀ ਵੱਧ ਕਰਨਾ ਚਾਹੀਦਾ ਅਸੀਂ ਬੱਚਿਆਂ ਨੂੰ ਜੋੜਨ ਲਈ ਹੋਰ ਬਹੁਤ ਕੁਛ ਹੈ, ਪਰ ਇੰਨੀ ਕੁ ਮੇਰੀ ਜ਼ਰੂਰ ਬੇਨਤੀ ਕਬੂਲ ਕਰਿਓ ਕਿ ਭਾਈ ਜਦੋਂ ਬੱਚੇ ਇੱਥੇ ਆਏ ਹੋਏ ਨੇ, ਤੁਸੀਂ ਸਾਰੇ ਆਏ ਹੋਏ ਹੋ, ਤੁਸੀਂ ਇੰਨੀ ਮਿਹਨਤ ਕਰਕੇ ਆਏ ਹੋ, ਸਮਾਂ ਕੱਢ ਕੇ ਆਏ ਹੋ, ਤਾਂ ਗੁਰੂ ਸਾਹਿਬ ਦੇ ਦਰਬਾਰ ਵਿੱਚ ਹੀ ਹਾਜ਼ਰ ਹੋਵੋ, ਨਾ ਕਿ ਬੱਚਿਆਂ ਨੂੰ ਫੋਨ ਦੇ ਕੇ ਆਪਾਂ ਬਿਠਾਈਏ ਜਾਂ ਬਾਹਰ ਬਿਠਾਈਏ। ਜੇ ਬੱਚੇ ਅੱਜ ਗੁਰੂ ਸਾਹਿਬ ਕੋਲ ਆਉਣਗੇ ਤਾਂ ਗੁਰੂ ਸਾਹਿਬ ਦੀ ਆਪੇ ਹੀ ਰਹਿਮਤ ਹੋਊਗੀ, ਬੱਚੇ ਜੁੜਨਗੇ, ਆਪਣੇ ਇਤਿਹਾਸ ਨਾਲ ਵੀ ਜੁੜਨਗੇ, ਧਰਮ ਨਾਲ ਵੀ ਜੁੜਨਗੇ, ਤੁਹਾਡੇ ਵੀ ਆਗਿਆਕਾਰੀ ਹੋਣਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਅਤੇ ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਅਨੰਤਵੀਰ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਪਤਾ ਆਪਣੇ ਸੱਤ ਤੇ ਅੱਠ ਤਰੀਕ ਨੂੰ ਜੋ ਕੁਝ ਹੋਇਆ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਅਨੰਤਵੀਰ ਸਿੰਘ ਹੈ। ਅੱਜ ਮੈਂ ਤੁਹਾਨੂੰ ਤੀਜੇ ਘੱਲੂਘਾਰੇ ਦੌਰਾਨ ਸੱਤ ਅਤੇ ਅੱਠ ਜੂਨ ਨੂੰ ਕੀ ਵਾਪਰਿਆ ਉਸ ਬਾਰੇ ਦੱਸੂੰਗਾ। ਸੱਤ ਜੂਨ ਨੂੰ ਜਦੋਂ ਸਿਪਾਹੀ ਅਕਾਲ ਤਖਤ ਸਾਹਿਬ ਦੇ ਅੰਦਰ ਗਏ ਤਾਂ ਅੰਦਰੋਂ ਦੋ ਸਿੰਘ ਬਾਹਰ ਆਏ। ਇੱਕ ਨੂੰ ਤਾਂ ਫੌਜ ਨੇ ਉਸੇ ਵੇਲੇ ਗੋਲੀ ਮਾਰ ਦਿੱਤੀ ਅਤੇ ਦੂਜੇ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਪੁੱਛ-ਗਿੱਛ ਕਰਨ ਲੱਗੇ। ਪੁੱਛ-ਗਿੱਛ ਤੋਂ ਪਤਾ ਲੱਗਿਆ ਕਿ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸ਼ਹੀਦੀਆਂ ਪਾ ਚੁੱਕੇ ਹਨ। ਇਹ ਪਤਾ ਲੱਗਣ ਤੇ ਫੌਜ ਵੱਲੋਂ ਦਿੱਲੀ ਨੂੰ ਸੁਨੇਹੇ ਭੇਜੇ ਗਏ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰਦਿਆਂ ਤੋਂ ਤਸਦੀਕ ਕਰਵਾ ਕੇ ਯਕੀਨੀ ਬਣਾਓ ਕਿ ਇਹ ਖਬਰ ਸੱਚ ਹੈ। ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਰੀਰਾਂ ਨੂੰ ਘੰਟਾ ਘਰ ਵਾਲੇ ਪਾਸਿਓਂ ਲਿਜਾ ਕੇ ਐਸ ਜੀ ਪੀ ਸੀ ਦੇ ਸੂਚਨਾ ਦਫ਼ਤਰ ਵਿੱਚ ਬਰਫ਼ ਦੀਆਂ ਸੀਲਾਂ ਤੇ ਰੱਖਿਆ ਗਿਆ।
ਉੱਥੇ ਇਹਨਾਂ ਦੇ ਸਰੀਰਾਂ ਦੇ ਦਰਸ਼ਨ ਫੌਜੀ ਵੀ ਕਰ ਰਹੇ ਸਨ ਅਤੇ ਉਹਨਾਂ ਦੇ ਚਿਹਰੇ ਬੜੇ ਗਮਗੀਨ ਸਨ। ਇਸ ਗੱਲ ਨੂੰ ਜਨਰਲ ਬਰਾੜ ਵੀ ਮੰਨਦਾ ਹੈ। ਇੱਥੇ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਜਿੱਥੇ ਸਿੱਖਾਂ ਵਿੱਚ ਇਸ ਹਮਲੇ ਨੂੰ ਲੈ ਕੇ ਅਤੇ ਸੰਤਾਂ ਦੇ ਸੰਤਾਂ ਦੀ ਸ਼ਹੀਦੀ ਹੋਣ ਕਰਕੇ ਸੋਗ ਦੀ ਲਹਿਰ ਸੀ, ਉੱਥੇ ਦੂਜੇ ਪਾਸੇ ਹਿੰਦੂ ਦੁਕਾਨਦਾਰ ਅਤੇ ਵਪਾਰੀ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ। ਜਨਰਲ ਬਰਾੜ ਦੱਸਦਾ ਹੈ ਕਿ ਜਦੋਂ ਉਸ ਨੂੰ ਪਤਾ ਲੱਗਿਆ ਕਿ ਹਿੰਦੂ ਦੁਕਾਨਦਾਰ ਫੌਜੀਆਂ ਨੂੰ ਵੀ ਮਠਿਆਈਆਂ ਅਤੇ ਗਰਮਾ ਗਰਮ ਪੂੜੀਆਂ ਛਕਾ ਰਹੇ ਹਨ, ਤਾਂ ਉਸਨੇ ਇਸ ਦਾ ਤੁਰੰਤ ਨੋਟਿਸ ਲਿਆ ਅਤੇ ਇਸ ਨੂੰ ਬੰਦ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ। ਲੇਖਕ ਖੁਸ਼ਵੰਤ ਸਿੰਘ ਵੀ ਲਿਖਦਾ ਹੈ ਕਿ ਜਦੋਂ ਢਿੱਲ ਦੇਣ ਤੇ ਉਹ ਅੰਮ੍ਰਿਤਸਰ ਸਾਹਿਬ ਗਿਆ, ਤਾਂ ਜਦੋਂ ਉਹ ਬਾਜ਼ਾਰ ਵਿੱਚੋਂ ਦੀ ਲੰਘ ਰਿਹਾ ਸੀ ਤਾਂ ਇੱਕ ਦੁਕਾਨਦਾਰ ਨੇ ਸਿਗਰਟਾਂ ਦੀ ਡੱਬੀ ਉਸ ਦੇ ਸਿਰ ਉੱਪਰ ਦੀ ਮਾਰ ਕੇ ਦੂਜੇ ਪਾਸੇ ਵਾਲੇ ਦੁਕਾਨਦਾਰ ਨੂੰ ਫੜਾਈ ਅਤੇ ਕਹਿੰਦਾ ਹੈ ਕਿ ਨ ਇਹ ਨਵਾਂ ਬ੍ਰਾਂਡ ਆਇਆ ਹੈ, ਭਿੰਡਰਾਂ ਵਾਲਾ ਬ੍ਰਾਂਡ। ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਿੱਖਾਂ ਨੇ ਪਚਾਨਵੇਂ ਪਰਸੈਂਟ ਤੋਂ ਵੱਧ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਸਭ ਤੋਂ ਪਵਿੱਤਰ ਸਥਾਨ ਉੱਤੇ ਉਸੇ ਹੀ ਦੇਸ਼ ਦੀ ਫੌਜ ਵੱਲੋਂ ਹਮਲਾ ਕਰਕੇ ਉਹਨਾਂ ਦੇ ਹਿਰਦਿਆਂ ਨੂੰ ਦੁਖਾਇਆ ਗਿਆ। ਇੱਥੇ ਹੀ ਬਸ ਨਹੀਂ, ਸਰਕਾਰੀ ਸ਼ਹਿ ਤੇ ਸਰਕਾਰ ਪੱਖੀ ਹਿੰਦੂਆਂ ਵੱਲੋਂ ਇਸ ਤਰ੍ਹਾਂ ਦੀਆਂ ਚੋਭਵੀਆਂ ਗੱਲਾਂ ਸਿੱਖਾਂ ਨੂੰ ਕਹੀਆਂ ਗਈਆਂ। ਉਸ ਸਮੇਂ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਕਿਹਾ ਕਿ ਉਹ ਸ਼੍ਰੀ ਦਰਬਾਰ ਸਾਹਿਬ ਖੁਦ ਜਾਣਾ ਚਾਹੁੰਦਾ ਹੈ। ਉਸ ਦਾ ਅੱਠ ਤਰੀਕ ਨੂੰ ਆਉ ਉਸ ਦਾ ਅੱਠ ਤਰੀਕ ਨੂੰ ਆਉਣ ਦਾ ਪ੍ਰੋਗਰਾਮ ਉਲੀਕਿਆ ਗਿਆ। ਫੌਜ ਅਤੇ ਸਰਕਾਰੀ ਅਮਲਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਪਏ ਮਲਬੇ ਨੂੰ ਸਾਫ਼ ਕਰਨ ਵਿੱਚ ਜੁਟ ਗਿਆ ਤਾਂ ਕਿ ਰਾਸ਼ਟਰਪਤੀ ਦੇ ਆਉਣ ਤੱਕ ਸਾਰਾ ਕੁਝ ਸਾਫ਼ ਕੀਤਾ ਜਾ ਸਕੇ। ਅੱਠ ਤਰੀਕ ਨੂੰ ਬਾਅਦ ਦੁਪਹਿਰ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਆਇਆ। ਉਹਨਾਂ ਨੂੰ ਲੈਣ ਲਈ ਗਿਆਨੀ ਸਾਹਿਬ ਸਿੰਘ, ਜਨਰਲ ਬਰਾੜ ਅਤੇ ਸੁੰਦਰ ਜੀ ਘੰਟਾਘਰ ਵਾਲੇ ਪਾਸੇ ਗਏ। ਰਸਤੇ ਵਿੱਚ ਗਿਆਨੀ ਜੈਲ ਸਿੰਘ ਸਾਰੇ ਪਾਸੇ ਹੋਈ ਤਬਾਹੀ ਦੇਖ ਰਿਹਾ ਸੀ ਅਤੇ ਚੁੱਪ ਸੀ। ਉਹਨੇ ਮੂੰਹੋਂ ਕੁਝ ਵੀ ਨਾ ਬੋਲਿਆ। ਗਿਆਨੀ ਜੈਲ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਅਤੇ ਕੁਝ ਦੇਰ ਕੀਰਤਨ ਸੁਣਿਆ। ਜਦੋਂ ਉੱਥੋਂ ਉਹ ਬਾਹਰ ਨਿਕਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਸਾਹਮਣੇ ਆਇਆ ਤਾਂ ਉਸ ਤੇ ਇੱਕਦਮ ਗੋਲੀਆਂ ਦੀ ਵਾਛੜ ਹੋਈ। ਇਸ ਵਿੱਚ ਗਿਆਨੀ ਜੈਲ ਸਿੰਘ ਤਾਂ ਬਚ ਗਿਆ, ਪਰ ਕੈਪਟਨ ਕੇ ਪੀ ਚੌਧਰੀ ਗੰਭੀਰ ਜ਼ਖਮੀ ਹੋ ਗਿਆ। ਫੌਜ ਨੇ ਫਟਾਫਟ ਉੱਥੋਂ ਗਿਆਨੀ ਜੈਲ ਸਿੰਘ ਨੂੰ ਬਾਹਰ ਕੱਢਿਆ ਅਤੇ ਫਿਰ ਕਮਾਂਡੋ ਇਹ ਦੇਖਣ ਲਈ ਕਿ ਫਾਇਰ ਕਿਸ ਪਾਸਿਓਂ ਆਇਆ ਹੈ, ਬ੍ਰਹਮ ਬੂਟਾ ਅਖਾੜੇ ਵੱਲ ਨੂੰ ਗਏ।
ਉਹਨਾਂ ਦੇ ਉੱਥੇ ਪਹੁੰਚਣ ਤੇ ਇੱਕਦਮ ਤੇਜ਼ ਫਾਇਰਿੰਗ ਹੋਈ, ਜਿਸ ਵਿੱਚ ਚਾਰ ਬੰਦੇ ਗੰਭੀਰ ਜ਼ਖਮੀ ਹੋ ਗਏ। ਜਦੋਂ ਫੌਜ ਵਾਲੇ ਜ਼ਖਮੀਆਂ ਨੂੰ ਸੰਭਾਲਣ ਲੱਗੇ ਹੋਏ ਸੀ ਤਾਂ ਬੁੰਗਿਆਂ ਵਿੱਚੋਂ ਕੁਝ ਸਿੰਘ ਨਿਕਲੇ ਅਤੇ ਡੋਗਰਿਆਂ ਦੇ ਕੈਪਟਨ ਰਾਮਪਾਲ ਅਤੇ ਦੋ ਹੋਰ ਬੰਦਿਆਂ ਨੂੰ ਧੂਹ ਕੇ ਅੰਦਰ ਲੈ ਗਏ। ਫੌਜ ਨੂੰ ਇੱਕਦਮ ਫਿਰ ਭਾਜੜਾਂ ਪੈ ਗਈਆਂ। ਉਹਨਾਂ ਨੇ ਕਮਰਿਆਂ ਅੰਦਰ ਗ੍ਰਨੇਡ ਸੁੱਟੇ, ਪਰ ਜਦੋਂ ਬਾਅਦ ਵਿੱਚ ਉਹਨਾਂ ਨੇ ਕਮਰਿਆਂ ਵਿੱਚ ਜਾ ਕੇ ਦੇਖਿਆ ਤਾਂ ਕੈਪਟਨ ਰਾਮਪਾਲ ਉਹ ਵੀ ਮਰਿਆ ਪਿਆ ਸੀ। ਇਸ ਤਰ੍ਹਾਂ ਥੋੜ੍ਹੀ ਬਹੁਤੀ ਫਾਇਰਿੰਗ ਅੱਠ ਤਰੀਕ ਦੀ ਰਾਤ ਨੂੰ ਵੀ ਹੁੰਦੀ ਰਹੀ। ਇਸ ਤੋਂ ਬਾਅਦ ਗ੍ਰਿਫਤਾਰੀਆਂ ਦਾ ਸਿਲਸਿਲਾ ਲਗਭਗ ਇਸ ਤੋਂ ਬਾਅਦ ਗ੍ਰਿਫਤਾਰੀਆਂ ਦਾ ਸਿਲਸਿਲਾ ਲਗਭਗ ਦਸ ਤਰੀਕ ਤੱਕ ਜਾਰੀ ਰਿਹਾ। ਇਹ ਸੰਸਾਰ ਭਰ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਦੇਸ਼ ਦੀ ਫੌਜ ਨੇ ਆਪਣੇ ਹੀ ਦੇਸ਼ ਵਿੱਚ ਹਮਲਾ ਕੀਤਾ ਹੋਵੇ। ਸਾਰੇ ਸੂਤਰਾਂ ਤੋਂ ਇਹ ਜਾਣਕਾਰੀ ਮਿਲਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਆਲੇ ਦੁਆਲੇ ਲੜਨ ਵਾਲੇ ਜੁਝਾਰੂ ਸਿੰਘਾਂ ਦੀ ਗਿਣਤੀ ਡੇਢ ਸੌ ਤੋਂ ਦੋ ਸੌ ਵਿੱਚ ਸੀ, ਪਰ ਬਾਹਰ ਪਾਸੇ ਲੜਨ ਵਾਲੀ ਫੌਜ ਲੱਖਾਂ ਵਿੱਚ ਸੀ। ਕੁਝ ਸਮਾਂ ਪਹਿਲਾਂ ਚੰਡੀਗੜ੍ਹ ਤੋਂ ਛਪਣ ਵਾਲੇ ਇੱਕ ਅਖਬਾਰ ਨੇ ਇਸ ਬਾਰੇ ਰਿਪੋਰਟ ਛਾਪੀ ਸੀ, ਜਿਸ ਵਿੱਚ ਦੱਸਿਆ ਸੀ ਕਿ ਚਾਰ ਤਰੀਕ ਦੀ ਰਾਤ ਨੂੰ ਅਕਾਲ ਤਖਤ ਸਾਹਿਬ ਤੇ ਹਮ ਹਮਲਾ ਕਰਨ ਗਈ ਫੌਜ ਲਈ ਚਾਰ ਲੱਖ ਸ਼ਰਾਬ ਦੀ ਬੋਤਲ ਕੋਟੇ ਵਿੱਚ ਇਸ਼ੂ ਕੀਤੀ ਗਈ ਸੀ। ਇਸ ਤੋਂ ਫੌਜ ਦੀ ਗਿਣਤੀ ਦਾ ਅੰਦਾਜ਼ਾ ਸੁਨੇਹੇ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਅਖੀਰ ਵਿੱਚ ਮੈਂ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਦੀ ਬਹਾਦਰੀ ਨਾਲ ਮੁੱਠੀ ਭਰ ਸਿੰਘਾਂ ਨੇ ਲੱਖਾਂ ਦੀ ਫੌਜ ਨੂੰ ਨੇੜੇ ਨਹੀਂ ਲੱਗਣ ਦਿੱਤਾ, ਉਹਨਾਂ ਨੇ ਚਮਕੌਰ ਦੀ ਕੱਚੀ ਗੜ੍ਹੀ ਦੀ ਜੰਗ ਨੂੰ ਦੁਬਾਰਾ ਤਰੋ-ਤਾਜ਼ਾ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼ ਪੁੱਤਰ। ਹੁਣ ਅੱਗੇ ਬੱਚਾ ਗੁਰਸ਼ਾਨ ਸਿੰਘ ਤੇ ਗੁਰਫਤਿਹ ਸਿੰਘ, ਇਹਨਾਂ ਨੇ ਕੁਝ ਸਵਾਲ ਤਿਆਰ ਕੀਤੇ ਨੇ ਤੇ ਉਹਨਾਂ ਬਾਰੇ ਇਹਨਾਂ ਨੂੰ ਪੁੱਛਿਆ ਜਾਊ ਤੇ ਬੱਚੇ ਉਸ ਦਾ ਉੱਤਰ ਦੇਣਗੇ। ਪਹਿਲਾਂ ਗੁਰਸ਼ਾਨ ਸਿੰਘ, ਗੁਰਫਤਿਹ ਸਿੰਘ ਜੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਫਤਿਹ ਸਿੰਘ, ਤੁਹਾਡਾ ਪਹਿਲਾ ਸਵਾਲ ਹੈ ਬੱਚਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਦੋਂ ਸ਼ਹੀਦ ਹੋਏ?
ਛੇ ਜੂਨ ਉੱਨੀ ਸੌ ਚੁਰਾਸੀ।
ਸ਼ਾਬਾਸ਼। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿਹੜੇ ਸਥਾਨ ਤੇ ਸ਼ਹੀਦ ਹੋਏ?
ਹਰਿਮੰਦਰ ਸਾਹਿਬ, ਅੰਮ੍ਰਿਤਸਰ।
ਜਦੋਂ ਉੱਨੀ ਸੌ ਚੁਰਾਸੀ ਦਾ ਸਾਕਾ ਹੋਇਆ, ਉਸ ਸਮੇਂ ਕਿਹੜੀ ਸਰਕਾਰ ਸੀ?
ਕਾਂਗਰਸ ਸਰਕਾਰ।
ਉੱਨੀ ਸੌ ਚੁਰਾਸੀ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਸੀ?
ਇੰਦਰਾ ਗਾਂਧੀ।
ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਕਿਹੜੇ ਫੌਜੀ ਅਫਸਰ ਦੀ ਅਗਵਾਈ ਹੇਠ ਗੋਲੀਬਾਰੀ ਹੋਈ?
ਜਨਰਲ ਬਰਾੜ।
ਸ਼ਾਬਾਸ਼, ਜਨਰਲ ਕੁਲਦੀਪ ਬਰਾੜ। ਸ਼ਾਬਾਸ਼ ਬੱਚਾ। ਬੱਚੇ, ਕਿਹੜੇ ਡਿਪਟੀ ਕਮਿਸ਼ਨਰ ਨੇ ਫੌਜਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਦਰ ਆਉਣ ਤੋਂ ਮਨਾ ਕਰ ਦਿੱਤਾ?
ਗੁਰਦੇਵ ਸਿੰਘ।
ਜੀ। ਕਿਹੜੇ ਨਵੇਂ ਡਿਪਟੀ ਕਮਿਸ਼ਨਰ ਨੇ ਫੌਜਾਂ ਨੂੰ ਅੰਮ੍ਰਿਤਸਰ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ?
ਰਮੇਸ਼ ਇੰਦਰ ਸਿੰਘ।
ਸ਼ਾਬਾਸ਼। ਗੁਰਦੁਆਰਾ ਅਟਲ ਰਾਏ ਤੇ ਕਿਹੜੇ ਸਿੰਘ ਨੇ ਮੋਰਚਾ ਲਾਇਆ ਹੋਇਆ ਸੀ?
ਭਾਈ ਮਹਿੰਗਾ ਸਿੰਘ।
ਭਾਈ ਮਹਿੰਗਾ ਸਿੰਘ ਜੀ। ਕਿੰਨੇ ਪੱਤਰਕਾਰਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਛੱਡਣੇ ਪਏ?
ਪੈਂਤੀ।
ਸ਼ਾਬਾਸ਼। ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸ਼ਹੀਦ ਹੋਏ, ਉਹ ਵਾਹਿਗੁਰੂ, ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸ਼ਹੀਦ ਹੋਏ, ਉਹ ਕਿੱਥੇ ਮੌਜੂਦ ਸਨ?
ਨਿਸ਼ਾਨ ਸਾਹਿਬ ਦੇ ਕੋਲ।
ਨਿਸ਼ਾਨ ਸਾਹਿਬ ਦੇ ਕੋਲ। ਸ਼ਾਬਾਸ਼। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼ ਪੁੱਤਰ। ਅੱਗੇ ਬੱਚੇ ਹੈ ਜੀ ਅਗਮਜੋਤ ਸਿੰਘ। ਅਗਮਜੋਤ ਸਿੰਘ ਤੁਹਾਨੂੰ ਕਵਿਤਾ ਸੁਣਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕਵਿਤਾ ਬੋਲਣ ਲੱਗਣ ਹਾਂ ਜੋ ਸ਼ਹੀਦਾਂ ਦਾ
ਉੱਚੀ ਪੁੱਤ, ਉੱਚੀ, ਉੱਚੀ, ਹਾਂ, ਉੱਚੀ ਤੇ।
ਜੋ ਸ਼ਹੀਦਾਂ ਦਾ ਸਮਰਪਿਤ ਹੈ। ਇਹ ਦਿਨ ਹੈ ਉਹਨਾਂ ਸ਼ਹੀਦਾਂ ਦਾ ਜੋ ਮੌਤ ਲਾਰੀ ਨਾਲ ਵਰ ਗਏ ਸੀ। ਖੂਨ ਆਪਣੇ ਜਿਸਮ ਦਾ ਡੋਲ੍ਹ ਕੇ ਨਾਂ ਪੰਥ ਦਾ ਉੱਚਾ ਕਰ ਗਏ ਸੀ। ਅੱਜ ਪੰਥ ਦੇ ਵਿਹੜੇ ਵਿੱਚ ਦਾਤਾ ਬਸ ਕੰਡੇ ਹੀ ਕੰਡੇ ਦਿਸਦੇ ਨੇ। ਜਿਨ੍ਹਾਂ ਸਿਰ ਜੋੜ ਕੇ ਬਹਿਣਾ ਸੀ, ਅੱਜ ਵੰਡੇ ਹੀ ਵੰਡੇ ਦਿਸਦੇ ਨੇ। ਕਰ ਮਿਹਰ ਦੀ ਨਜ਼ਰ ਤੂੰ ਦਾਤਾ, ਖੁਦੀ ਬਖੀਲੀ ਤਕੱਬਰੀ ਦੂਰ ਕਰ ਦੇ। ਮਾਰੂਥਲ ਬਣੇ ਸਾਡੇ ਸੀਨਿਆਂ ਨੂੰ ਰੂਹਾਨੀ ਨੂਰ ਦੇ ਨਾਲ ਭਰਪੂਰ ਕਰ ਦੇ। ਮਾਰੂਥਲ ਬਣੇ ਸਾਡੇ ਸੀਨਿਆਂ ਨੂੰ ਰੂਹਾਨੀ ਨੂਰ ਦੇ ਨਾਲ ਭਰਪੂਰ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਗਲੀ ਬੱਚੀ ਹੈ ਜੀ ਸਿਦਕਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਚੁਰਾਸੀ ਦੇ ਸਾਕੇ ਬਾਰੇ ਕਵਿਤਾ ਸੁਣਾਵਾਂਗੀ। ਭੁੱਲਦਾ ਨਹੀਂ ਉਹ ਚੁਰਾਸੀ ਦਾ ਸਾਕਾ, ਦੁਸ਼ਮਣ ਬਣਿਆ ਸੀ ਦੇਸ਼ ਦਾ ਰਾਖਾ, ਫੌਜਾਂ ਨੇ ਲਾਇਆ ਸੀ ਨਾਕਾ, ਹਰਮੰਦਰ ਤੇ ਪਾਇਆ ਸੀ ਡਾਕਾ, ਘੱਲੂਘਾਰੇ ਤਿੰਨ ਬਣਾਤੇ, ਹਰਮੰਦਰ ਤੇ ਟੈਂਕ ਚੜ੍ਹਾਤੇ।
ਅਕਾਲ ਤਖਤ ਸਾਹਿਬ ਖੰਡਰ ਬਣਾਤੇ, ਅਨੇਕਾਂ ਨਿਰਦੋਸ਼ ਸ਼ਹੀਦ ਕਰਾਤੇ। ਸੱਚ ਹੈ ਇਹ ਨਹੀਂ ਕੋਈ ਕਹਾਣੀ, ਲਾਲ ਹੋਇਆ ਸੀ ਸਰੋਵਰ ਦਾ ਪਾਣੀ। ਫੇਰ ਸਿੱਖਾਂ ਤੇ ਆਫਤ ਆਈ, ਦੇਸ਼ ਦੇ ਨੇਤਾ ਬਣੇ ਕਸਾਈ। ਜਿਨ੍ਹਾਂ ਨੇ ਕੜੇ ਸੀ ਪਾਏ, ਉਹਨਾਂ ਦੇ ਗਲ ਟਾਇਰ ਸੀ ਪਾਏ। ਜਿਨ੍ਹਾਂ ਲਈ ਗੁਰੂ ਜੀ ਨੇ ਸਰਬੰਸ ਵਾਰਿਆ, ਉਹਨਾਂ ਨੇ ਹੀ ਸਿੱਖਾਂ ਨੂੰ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਹੁਣ ਅਗਲੀ ਕਵਿਤਾ ਹੈ ਬੱਚੀ ਉਰਸ਼ਾਨ ਕੌਰ ਅਤੇ ਜਫਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਨਾਂ ਹੈ ਚਮਕੌਰ ਗੜੀ ਫਿਰ ਯਾਦ ਕਰਾਤੀ। ਮਾੜੀ ਨੀਤ ਨ ਆਏ ਸੀ ਜੋ, ਗਿਰਜਾਂ ਵਾਂਗੂ ਛਾਏ ਸੀ ਜੋ। ਮਾੜੀ ਨੀਤ ਨ ਆਏ ਸੀ ਜੋ, ਗਿਰਜਾਂ ਵਾਂਗੂ ਛਾਏ ਸੀ ਜੋ। ਗਿਣਤੀ ਦੇ ਕੁਝ ਬੰਦਿਆਂ ਦੇ ਲਈ ਤੋਪਾਂ ਟੈਂਕ ਲਿਆਏ ਸੀ ਜੋ। ਵਿੱਚ ਹਵਾ ਦੇ ਪਲ ਵਿੱਚ ਉੱਡਣ ਲਾਤੇ ਮੋਰਚੇ ਪਾਪੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਜਦ ਪਾਪੀ ਨੇ ਸਿੱਧੀਆਂ ਗੋਲੀਆਂ ਦਾਗੀਆਂ ਵੱਲ ਹਰਮੰਦਰ ਦੇ, ਸਾਰੇ ਸਿੰਘ ਸ਼ਹੀਦ ਜਾਗ ਪਏ ਤੀਰ ਵਾਲੇ ਦੇ ਅੰਦਰ ਦੇ। ਕਲਗੀਧਰ ਦਿਆਂ ਬੱਬਰ ਸ਼ੇਰਾਂ ਛੱਜ ਬਣਾਤੇ ਛਾਤੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਉੱਚੀਆਂ ਅਕਲਾਂ ਮਹਿੰਗੀਆਂ ਰਫਲਾਂ ਵਾਲਿਆਂ ਨੂੰ ਗਲ ਔੜੇ ਨਾ। ਅਫਸਰ ਕਹਿੰਦੇ ਕਰੋ ਸਾਹਮਣਾ, ਕੋਈ ਵੀ ਬੰਦਾ ਦੌੜੇ ਨਾ। ਪਰ ਅੱਖਾਂ ਵਿੱਚ ਕਿਹੜਾ ਅੱਖਾਂ ਪਾਵੇ ਮੌਤ ਪਿਆਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਕੁਲਵੰਤ ਸਿਆਂ ਫਿਰ ਹਵਾ ਹੋ ਗਏ ਦਾਅਵੇ ਇਸ ਆਪਰੇਸ਼ਨ ਦੇ। ਟਕਸਾਲ ਦੇ ਸਿੰਘਾਂ ਨਾਲ ਖਲੋ ਗਏ ਯੋਧੇ ਜਦ ਫੈਡਰੇਸ਼ਨ ਦੇ। ਇੱਕ ਵਾਰੀ ਫਿਰ ਪੂਰੇ ਹੋ ਗਏ ਬੋਲ ਅਨੰਦਪੁਰ ਵਾਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜੀ ਫਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ। ਸ਼ਾਬਾਸ਼ ਪੁੱਤਰੋ। ਆਪ ਸਭ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚਿਆਂ ਨੂੰ ਮੌਕਾ ਦਿੱਤਾ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸਾਡਾ ਮਕਸਦ ਸਿਰਫ ਇੰਨਾ ਹੁੰਦਾ ਹੈ ਕਿ ਜਿਹੜੇ ਬੱਚੇ ਹੈ ਇਹ ਆਪਣੇ ਇਤਿਹਾਸ ਨਾਲ ਜ਼ਰੂਰ ਜੁੜਨ, ਧਰਮ ਨਾਲ ਜ਼ਰੂਰ ਜੁੜਨ ਅਤੇ ਇਹਨਾਂ ਨੂੰ ਪਤਾ ਹੋਵੇ ਕੀ ਸਾਡੇ ਨਾਲ ਪਾਸਟ ਵਿੱਚ ਹੋਇਆ ਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਚੀਜ਼ਾਂ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ। ਸੋ ਅਸੀਂ ਆਪਣੇ ਭੂਤਕਾਲ ਤੋਂ ਸਿੱਖਿਆ ਲੈ ਕੇ ਜਿਹੜਾ ਆਪਣਾ ਭਵਿੱਖ ਹੈ ਉਹਨੂੰ ਉਲੀਕਦੇ ਹਾਂ, ਉਹਨੂੰ ਤਰਾਸ਼ਦੇ ਹਾਂ। ਸੋ ਬੱਚਿਆਂ ਨੇ ਕਵਿਤਾਵਾਂ ਪੇਸ਼ ਕੀਤੀਆਂ ਨੇ, ਉਹਨਾਂ ਦਿਨਾਂ ਬਾਰੇ ਦੱਸਿਆ ਏ। ਕਹਿੰਦਿਆਂ ਤੋਂ ਕਈ ਵਾਰੀ ਜਾਣੇ ਅਣਜਾਣੇ ਵਿੱਚ ਬਹੁਤ ਤਰ੍ਹਾਂ ਦੀਆਂ ਗਲਤੀਆਂ ਹੋਣੀਆਂ ਸੁਭਾਵਿਕ ਨੇ, ਸੋ ਉਹਨਾਂ ਲਈ ਖਿਮਾ ਦੀ ਜਾਚਕ ਹਾਂ ਜੀ। ਅਤੇ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਬਹਿ ਕੇ ਸੁਣਿਆ। ਸਮੂਹ ਪ੍ਰਬੰਧਕ ਕਮੇਟੀ ਦਾ, ਸਾਨੂੰ ਇਹਨਾਂ ਨੇ ਇੱਕ ਘੰਟੇ ਦਾ ਸਮਾਂ ਦਿੱਤਾ, ਤਿੰਨ ਹਫ਼ਤਿਆਂ ਵਿੱਚ ਅਸੀਂ ਵੀਹ ਵੀਹ ਮਿੰਟ ਕਰਕੇ ਇਹਨਾਂ ਦਾ ਸਮਾਂ ਲਿਆ। ਸੋ ਸਮੂਹ ਪ੍ਰਬੰਧਕ ਕਮੇਟੀ ਦਾ, ਭਾਈ ਸਾਹਿਬ ਜੀ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ। ਸੋ ਅਤੇ ਸਭ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸਮੱਤ ਬਖਸ਼ੀ ਕਿ ਬੱਚਿਆਂ ਨੂੰ ਅਸੀਂ ਜੋੜਨ ਲਈ ਉਪਰਾਲੇ ਕਰ ਸਕੀਏ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।